ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਮੁੱਖ ਮੰਤਰੀ ਨੇ ਅੱਜ ਤੋਂ 5 ਦਿਨ ਪਹਿਲਾਂ ਆਪਣੇ ਖਾਸਮ ਖਾਸ ਮੰਤਰੀਆਂ ਨੂੰ, ਜਿਹੜੇ ਸੱਜੀਆਂ ਅਤੇ ਖੱਬੀਆਂ ਬਾਹਾਂ ਕਹੇ ਜਾਣ ਵਾਲੇ ਮੰਤਰੀਆਂ ਨੂੰ, ਇੱਕ ਝਟਕੇ ਵਿੱਚ ਹੀ ਬਾਹਰ ਦਾ ਰਸਤਾ ਦਿਖਾ ਦਿੱਤਾ। ਧੱਕੇ ਦੇ ਨਾਲ ਅਸਤੀਫੇ ਲੈ ਗਏ ਜਿੰਪਾ, ਜੌੜਾ ਮਾਜਰਾ, ਅਨਮੋਲ ਗਗਨ ਮਾਨ ਅਤੇ ਬਲਵੀਰ ਸਿੰਘ। ਜੇ ਗੱਲ ਕਰੀਏ ਜਿੰਪਾ ਅਤੇ ਅਨਮੋਲ ਗਗਨ ਮਾਨ ਅਤੇ ਚੇਤਨ ਸਿੰਘ ਜੌੜਾ ਮਾਜਰਾ, ਇਹ ਤਾਂ ਖਾਸਮ ਖਾਸ ਸੀ। ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਉਮੀਦਵਾਰਾਂ ਦੀ ਤੂਤੀ ਬੋਲਦੀ ਸੀ ਅਤੇ ਇਹ ਤੇ ਪਤਾ ਸੀ ਕਿ ਅਨਮੋਲ ਗਗਨ ਮਾਨ, ਚੇਤਨ ਸਿੰਘ ਜੌੜਾ ਮਾਜਰਾ ਅਤੇ ਜਿੰਪਾ ਨੂੰ ਜਿਹੜਾ ਹੈ ਵਜ਼ਾਰਤ ਦਾ ਹਿੱਸਾ ਬਣਾਉਣਗੇ। ਉਹ ਹੋਇਆ ਵੀ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਬਦਲਾਵ ਦੇ ਨਾਮ ਤੇ ਸਰਕਾਰ ਬਣੀ, ਨਾਲ ਦੀ ਨਾਲ ਹੀ ਇਹਨਾਂ ਨੂੰ ਵਜ਼ਾਰਤ ਦਿੱਤੀ ਗਈ। ਲੇਕਿਨ 2.5 ਸਾਲ ਜਿਵੇਂ ਹੀ ਪੂਰੇ ਹੋਏ, 16 ਸਤੰਬਰ ਨੂੰ ਆਮ ਆਦਮੀ ਪਾਰਟੀ ਦੇ 2.5 ਸਾਲ ਪੂਰੇ ਹੋ ਗਏ ਨੇ। 2.5 ਸਾਲਾਂ ਤੋਂ ਬਾਅਦ ਇੱਕ ਵੱਡਾ ਝਟਕਾ ਦੇ ਦਿੱਤਾ ਗਿਆ ਆਪਣੇ ਖਾਸਮ ਖਾਸ ਅਨਮੋਲ ਗਗਨ ਮਾਨ ਨੂੰ, ਖਾਸ ਕਰਕੇ ਉਹ ਆਪਣੀ ਛੋਟੀ ਭੈਣ ਕਹਿੰਦੇ ਸੀ। ਫਤਵਾ ਦਿਓ, ਮੈਂ ਵਜ਼ਾਰਤ ਦਿਆਂਗਾ। ਵਜ਼ਾਰਤ ਖੋਹ ਲਈ ਗਈ ਹੈ। ਕਿੱਥੇ ਗਈ ਭੈਣ ਤੇ ਕਿੱਥੇ ਗਿਆ ਉਹ ਭਰਾ? ਦੱਸ ਦਈਏ ਕਿ ਅਨਮੋਲ ਗਗਨ ਮਾਨ ਦੀ ਹਾਲੇ 6 ਮਹੀਨੇ ਪਹਿਲਾਂ ਸ਼ਾਦੀ ਹੋਈ ਹੈ। ਉਸ ਦੇ ਹਸਬੰਡ ਪੇਸ਼ੇ ਵਜੋਂ ਵਕੀਲ ਹੋਣ ਦੇ ਨਾਲ-ਨਾਲ Congress ਦੇ ਸੀਨੀਅਰ ਆਗੂ ਵੀ ਨੇ। ਕੀ ਅਨਮੋਲ ਗਗਨ ਮਾਨ ਦੀ ਤੋਹੀਨ ਨਹੀਂ ਹੋਈ? ਇਨਸਲਟ ਨਹੀਂ ਹੋਈ ਉਹਦੇ ਘਰ ਵਾਲੇ ਦੀ? ਸੂਤਰ ਦੱਸਦੇ ਨੇ, ਪਾਰਟੀ ਪ੍ਰਧਾਨ ਰਾਜਾ ਵੜਿੰਗ ਲਗਾਤਾਰ ਹੁਣ ਸਬੰਧ ਬਣਾ ਰਹੇ ਨੇ, ਗੱਲਬਾਤ ਕਰ ਰਹੇ ਨੇ ਅਨਮੋਲ ਗਗਨ ਮਾਨ ਦੇ ਹਸਬੈਂਡ ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਅਨਮੋਲ ਗਗਨ ਮਾਨ ਜਲਦੀ ਜਿਹੜੀ ਹੈ Congress ਪਾਰਟੀ ਵੱਲ ਜਾਵੇਗੀ, ਚਾਹੇ ਉਹਦੇ ਹਸਬੈਂਡ ਵੱਲੋਂ ਕਹਿ ਲਈਏ, ਚਾਹੇ ਉਸਨੇ ਆਪਣੀ ਇਨਸਲਟ ਫੀਲ ਕੀਤੀ ਕਿ ਭਾਈ ਐਟ ਲੀਸਟ ਮੈਨੂੰ ਪਹਿਲਾਂ ਦੱਸ ਤੇ ਦੇਣਾ ਚਾਹੀਦਾ ਸੀ, ਜੇਕਰ ਸੂਬੇ ਦੇ ਮੁੱਖ ਮੰਤਰੀ ਮੈਨੂੰ ਆਪਣਾ ਵੱਡਾ ਭਰਾ ਮੰਨਦੇ ਨੇ ਵੀ ਭੈਣ ਮੇਰੀਏ ਅਸਤੀਫਾ ਲੈਣਾ ਹੈ, ਆਪਣੇ ਆਪ ਦੇ ਦਿਓ। ਲੇਕਿਨ ਇੱਥੇ ਪ੍ਰੈਸ਼ਰਾਈਜ਼ ਕੀਤਾ ਗਿਆ। ਸਵੇਰੇ ਆਈ ਖਬਰ ਆਈ, ਸ਼ਾਮ ਨੂੰ ਅਸਤੀਫੇ ਮੰਗ ਲਏ ਗਏ ਅਤੇ ਦੂਸਰੇ ਦਿਨ ਪੰਜ ਨਵੇਂ ਮੰਤਰੀ ਬਣਾ ਦਿੱਤੇ ਗਏ ਆਮ ਆਦਮੀ ਪਾਰਟੀ ਵੱਲੋਂ। ਕੀ ਇਹ ਸਾਜ਼ਿਸ਼ ਜਿਹੜੀ ਸੀ ਸੂਬੇ ਦੇ ਮੁੱਖ ਮੰਤਰੀ ਦੀ ਜਾਂ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਅਰਵਿੰਦ ਕੇਜਰੀਵਾਲ ਦੀ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਿਧਾਇਕ ਨੇ ਬਾਗੀ ਹੋਣਗੇ, ਕਿਉਂਕਿ ਵਿਧਾਇਕ ਜਿਹੜੇ ਨੇ ਉਹ ਹੁਣ ਇਹ ਦੱਸ ਰਹੇ ਨੇ ਕਿ ਸਾਨੂੰ ਆਸ ਸੀ ਕਿ ਸਾਨੂੰ ਵਜ਼ਾਰਤ ਦਾ, ਸਾਨੂੰ ਕੈਬਨਿਟ ਦਾ ਹਿੱਸਾ ਬਣਾਇਆ ਜਾਵੇਗਾ, ਲੇਕਿਨ ਸਾਨੂੰ ਬਿਲਕੁਲ ਰਤਾ ਭਿਣਕ ਵੀ ਲੱਗੀ ਕਿ ਅੰਦਰ ਖਾਤੇ ਮਿਲ ਕੇ ਨਵੇਂ ਪੰਜ ਮੰਤਰੀ ਬਣਾ ਦਿੱਤੇ ਗਏ। ਸੂਤਰ ਦੱਸਦੇ ਨੇ ਕਿ ਅਨਮੋਲ ਗਗਨ ਮਾਨ ਜਿਹੜੀ ਹੈ ਉਹ ਜਲਦੀ ਹੀ Congress ਦੇ ਵਿੱਚ ਸ਼ਮੂਲੀਅਤ ਕਰੇਗੀ, ਕਿਉਂਕਿ ਉਹਨਾਂ ਦੇ ਹਸਬੈਂਡ Congress ਪਾਰਟੀ ਦੇ ਸੀਨੀਅਰ ਅਤੇ ਟਕਸਾਲੀ ਆਗੂ ਨੇ। ਜਿੱਥੇ ਭਗਵੰਤ ਮਾਨ ਦੱਸਦੇ ਰਹੇ ਨੇ ਕਿ ਇਹਨਾਂ ਨੇ Congress ਪਾਰਟੀ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਤੇ Congress ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਸ਼ਤੇ ਕੀਤੇ ਹੋਏ ਨੇ, ਤੇ ਭਾਈ ਹੁਣ ਤੁਸੀਂ ਆਪਦੀ ਮੰਜੀ ਥੱਲੋਂ ਸੋਟੀ ਮਾਰੋ। ਕੀ ਤੁਹਾਡੇ ਵਿਧਾਇਕ, ਤੁਹਾਡੇ ਮੰਤਰੀ ਰਿਸ਼ਤੇਦਾਰ ਨਹੀਂ Congress ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ? ਬੜੀ ਵੱਡੀ ਖਬਰ ਆਈ ਹੈ ਕਿ ਅਨਮੋਲ ਗਗਨ ਮਾਨ ਆਪਣੇ ਘਰ ਵਾਲੇ ਦੀ ਸਹਿਮਤੀ ਦੇ ਨਾਲ ਸ਼ਾਮਲ ਹੋਣ ਜਾ ਰਹੀ ਹੈ Congress ਪਾਰਟੀ ਦੇ ਵਿੱਚ, ਰਾਹੁਲ ਗਾਂਧੀ ਅਤੇ ਰਾਜਾ ਵੜਿੰਗ ਦੀ ਅਗਵਾਈ ਵਿੱਚ। ਧੰਨਵਾਦ।